ਆ ਗੋਰੀਆਂ ਦੀਆਂ ਬੁੜੀਆਂ ਭਾਈ ਕੁਝ ਨਹੀਂ ਛੱਡਦੀਆਂ ਕਿ ਮੱਛੀ ਮੈਸ ਮੁਰਗੀ ਜੋ ਆ ਜੇ ਇਹਨਾਂ ਨੇ ਰੋਂਬੜ ਦੇਣਾ ਤੇ ਸਾਡੇ ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਜੇ ਘਰੇ ਅੰਡਿਆਂ ਦੀ ਪੁਰਜੀ ਵੀ ਬਣਾ ਲੈਣਾ ਉਹਦੀ ਤੜਕਣੀ ਵੀ ਨਹੀਂ ਧੋਂਦੀਆਂ ਬੁੜੀਆਂ ਨਹੀਂ ਭਾਈ ਹੱਥ ਲਾਉਣਾ ਆਪੀ ਧੋ ਲਈਦਾ ਆਪੀ ਉੱਥੇ ਨਾਲੀ ਤੇ ਧੋ ਲਿਆ ਇਹ ਗੋਰੀਆਂ ਤਾਂ ਹੀ ਭਾਈ ਹੈ ਵੀ ਤਕੜੀਆਂ ਪੂਰੀਆਂ ਨਰੋਈਆਂ ਪਈਆਂ ਨੇ ਆ ਸਾਡੇ ਵਾਲੀਆਂ ਨਾ ਸਾਰੀ ਉਮਰ ਤਾਂ ਅੰਡਾ ਮੀਟ ਖਾਂਦੀਆਂ ਨਹੀਂ ਨਾ ਪਾਪ ਲੱਗੂ ਪਾਪ ਲੱਗੂ ਭਈ ਅੰਡਾ ਮੀਟ ਨਹੀਂ ਖਾਣਾ ਪਾਪ ਲੱਗੂ ਮਗਰ ਉਹ ਨਾ ਜਦੋਂ ਅੱਧ ਖੜ ਜੀਆਂ ਹੋ ਜਾਂਦੀਆਂ ਨੇ ਹਫ਼ਤੇ ਚ ਤਿੰਨ ਦਿਨ ਡੋਲੋ ਤਿੰਨ ਦਿਨ ਸਟਰਾ ਜੀ ਤੇ ਬਨ ਕੇ ਨਾ ਸਿਰ ਤੇ ਚੁੰਨੀ ਜੀ ਹਾਈ ਗੱਗੂ ਮੇਰਾ ਤਾਂ ਸਿਰ ਨਾ ਭਾਈ ਤਸ ਤਸ ਕਰਦਾ ਮੈਂ ਤਾਂ ਪੱਖਾ ਛੱਡ ਕੇ ਉਹ ਤਸਦਾਸੀ ਕਰੂ ਹੋਰ ਹੱਸ ਹੱਸ ਕਰੂ ਉੱਤਰੀ ਦਾ ਬੈਂਗਣੀ ਰੱਖਦੀਆਂ 24 ਘੰਟੇ ਘਰੇ ਆ ਮੈਨੂੰ ਇੱਕ ਰੈਸਟੋਰੈਂਟ ਚ ਗੋਰੀ ਮਿਲੀ ਸੀਗੀ ਇਹ ਤਾਂ ਭਰਾਵਾ ਹੁਣ ਚੱਲ ਇੰਨਾ ਤਾਂ ਮੈਥੋਂ ਵੀ ਨਹੀਂ ਖਾਧਾ ਜਾਂਦਾ ਇਹ ਤਾਂ ਆਮ ਲੇਟ ਦੇ ਵਿੱਚ ਵੀ ਉਹਨੂੰ ਕਹੇ ਬਫੇ ਲੋਬੀ ਸੀ ਚ ਪਾ ਦੇ ਮਹਾਵਿਆਤਾ ਤੱਕ ਕਈਆ ਮੇਰੀਆਂ ਉਹਦੇ ਨਾਲ ਗੱਲਾਂ ਚੱਲ ਪੀਆਂ ਮੈਨੂੰ ਕਹਿੰਦੀ ਥੋਡੀਆਂ ਬੁੜੀਆਂ ਫਿਰ ਕੀ ਯੂਜ਼ ਟੂ ਖਾਂਦੀਆਂ ਕੀ ਨੇ ਮੈਂ ਹੁਣ ਸੀਜ਼ਨ ਦੇ ਹਿਸਾਬ ਨਾਲ ਦੱਸਦਾ ਮੈਂ ਕਹਾਂ ਜੀ ਕद्दू ਤੋਰੀ ਬੈਂਗਣੀ ਟਿੰਡੋ ਕਹਿੰਦੀ ਇਹ ਤਾਂ ਸੈਲਡ ਹੋ ਗਿਆ ਵੀ ਵੈਸੇ ਕੀ ਖਾਂਦੀਆਂ ਨੇ ਮਗਾ ਭੈਣ ਦੀ ਬਸ ਤੁਸੀਂ ਐ ਮੰਨ ਲਓ ਫਿਰ ਸਾਡੇ ਵਾਲੀਆਂ ਦੀਪਿਕਾ ਪਾਦੂਕਣ ਹੋਰੀਆਂ ਤਾਂ ਸੀਜ਼ਰ ਸਾਈ ਲੜਤੀ ਹੈ ਤਾਂ ਇਹੀ ਚੱਲਦਾ ਤਿੰਨੇ ਟਾਈਮ ਜੇ ਇੱਕ ਵਾਰੀ ਕੱਦੂ ਵੱੜ ਜਾਏ ਬਤੀਲੇ ਚ ਉਹ ਭਰਾਵਾ ਘਬਰਾ ਗਈ ਕਹਿੰਦੀ ਫਿਰ ਛੋਡੀਆਂ ਮਾਈਆਂ ਦਾ ਪ੍ਰੋਟੀਨ ਕੀ ਖਾ ਕੇ ਪੂਰਾ ਕਰਦੀਆਂ ਨੇ ਮਾ ਸਾਡਾ ਦਿਮਾਗ ਇਹੀ ਆ ਜੋ ਨਾਨ ਵੈਜ ਖਾਂਦੀਆਂ ਨੇ ਸਾਡਾ ਦਿਮਾਗ ਪੀਣ ਨੂੰ ਲਹੂ ਇਹ ਨਾਨ ਵੈਜ ਚੱਲਦਾ ਇਹਦੇ ਨਾਲ ਹੀ ਪ੍ਰੋਟੀਨ ਪੂਰਾ ਹੁੰਦਾ ਹੋਰ ਤਾਂ ਕੋ ਖਾਂਦੀਆਂ ਨਹੀਂ ਫੇਰ ਉਹਨੇ ਲੰਬਾ ਜਿਹਾ ਸਾਹ ਲੈ ਕੇ ਕਹਿੰਦੀ ਸੂਪ ਵਗੈਰਾ ਤਾਂ ਪੀਂਦੀ ਹੁਣ ਕਿ ਆ ਵੀ ਐ ਤਾਂ ਨਹੀਂ ਹੋ ਸਕਦਾ ਚਿਕਨ ਸੂਪ ਤੋਂ ਬਿਨਾ ਬੰਦਾ ਵੀ ਹਫਤੇ ਚ ਦੋ ਤਿੰਨ ਵਾਰੀ ਸੂਪ ਮੈਂ ਖਾ ਹੁਣ ਤਰੀ ਵਾਲਾ ਮੈਂ ਤੈਨੂੰ ਕੀ ਦੱਸਾਂ ਮੈਂ ਖਾ ਇਹਨਾਂ ਕੋਲ ਤਾਂ ਮੂੰਗੀ ਐ 13 ਧਰ ਲੈਂਦੀਆਂ ਨੇ ਦੁਪਹਿਰੇ ਮੂੰਗੀ ਆਥਣੇ ਮੂੰਗੀ ਤੜਕੇ ਉਹੀ ਮੂੰਗੀ ਦੀ ਦਾਲ ਵਾਲੀਆਂ ਰੋਟੀਆਂ ਮੂੰਗੀ ਮਾਂਚੋ ਸੂਪ ਆ ਪਿੰਦੀਆਂ ਨੇ ਉਹ ਕਹਿੰਦੀ ਵੀ ਇੰਨਾ ਟਾਈਮ ਆ ਲੈਂਟਰਨਸ ਕਹਿੰਦੀ ਸੀ ਕਿ ਮੂੰਗੀ ਨੂੰ ਕਹਿੰਦੀ ਵੀ ਇਹ ਤਿੰਨੇ ਟਾਈਮ ਖਾ ਕੇ ਕੋਈ ਸਰੀਰ ਚ ਖਰਾਬੀ ਨਹੀਂ ਹੁੰਦੀ ਖਰਾਬੀ ਮੈਂ ਖਾ ਹੁਣ ਕੋਈ ਬਾਹਲੀ ਵੱਡੀ ਨਹੀਂ ਆਉਂਦੀ ਵੀ ਵੱਧ ਤੋਂ ਵੱਧ ਪਥਰੀ ਹੋਊਗੀ ਵੀ ਨਹੀਂ ਵੀ ਖਾਣਾ ਕੋਈ ਬੜਾ ਲੰਮਾ ਚੋੜਾ ਮਸਲਾ ਨਹੀਂ ਤਜਾਬ ਤਾਂ ਮੈਂ ਖਾ ਇਹਨਾਂ ਦੇ ਸਾਡ ਵਾਲਿਆਂ ਦਾ ਗਲੇ ਚਰਾ ਜਾਉਂ ਜਾ ਬਣਿਆ ਪਿਆ ਇਹ ਤਾਂ ਮੈਂ ਕਿਹਾ ਪੈਕਟੀ ਆ ਤਜਾਬ ਤਾਂ ਜੀ ਰੱਖ ਲਿਆ ਅੱਡ ਗੇਲਣ ਲਵਾਦੀ ਇਹਨਾਂ ਦੇ ਅੰਦਰ ਫੇਰ ਗੋਰੀ ਕਹਿੰਦੀ ਓਕੇ ਰਿਲੈਕਸ ਰਿਲੈਕਸ ਕਹਿੰਦੀ ਵੀ ਤੁਹਾਡੀਆਂ ਬੁੜੀਆਂ ਦੀ ਭਾਈ ਐਕਟੀਵਿਟੀ ਘੱਟ ਹੋਊਗੀ ਪਰ ਹੁਣ ਇਹ ਤਾਂ ਭਾਈ ਤਕੜੀਆਂ ਨੇ ਸਪ੍ਰਿੰਟਾਂ ਲਾਉਂਦੀਆਂ ਨੇ ਗੋਰੀ ਤਾਂ ਇਹ ਤਾਂ ਕੰਟੇਨਰਾਂ ਤੇ ਲੱਗੀ ਹੋਈ ਸੀ ਉੱਥੇ ਜਿੱਥੇ ਮੁੰਡਿਆਂ ਦੀ ਜੌਬ ਆ ਪੂਰੀ ਤਕੜੀ ਸੀਗੀ ਮੈਨੂੰ ਕਹਿੰਦੀ ਥੋੜ੍ਹੇ ਵਾਲੀਆਂ ਬੁੜੀਆਂ ਦੀ ਐਕਟੀਵਿਟੀ ਕੀ ਆ ਸਾਡੀਆਂ ਬੁੜੀਆਂ ਦੀ ਮੈਂ ਕਿਹਾ ਐਕਟੀਵਿਟੀ ਕੀ ਆ ਸਰਕਾਰ ਨੇ ਬੱਸਾਂ ਦਾ ਸਫ਼ਰ ਇਹਨਾਂ ਨੂੰ ਫ੍ਰੀ ਕੀਤਾ ਪਿਆ ਆਹ ਰਕਾਰਡ ਦਿਖਾ ਕੇ ਚੜ ਜਾਂਦੀਆਂ ਨੇ ਕਦੀ ਪੇਕੀਂ ਕਦੀ ਕੁੜੀ ਕੋਲੇ ਕਦੀ ਮੁੰਡੇ ਕੋਲੇ ਕਦੀ ਭੂਆ ਕੋਲੇ ਕਦੀ ਨਾਲ ਹੋਰ ਇਹਨਾਂ ਦੀ ਕ੍ਰੀਏਟੀਵਿਟੀ ਨੇ ਨਾ ਟਰੈਡ ਮੈਲ ਤੇ ਚੜਨਾ ਜਾਂ ਜਾਣਾ ਸਾਈਕਲਿੰਗ ਤੇ ਉਹ ਤਾਂ ਹਰਾਨ ਭਰਾਵਾ ਕਹਿੰਦੇ ਥੋਡੀਆਂ ਬੁੜੀਆਂ ਫਿਰ ਫਿਰੀ ਕਿਵੇਂ ਜਾਂਦੀਆਂ ਮਾ ਪਤਾ ਉਹਨਾਂ ਨੂੰ ਘਰ ਵਾਲੇ ਕਮਾਉਂਦੇ ਨੇ ਗਾਂ ਜਵਾਹ ਖਮਾਉਣ ਲਾ ਕੇ ਲਾ ਦੇਣਗੇ ਪੈਸੇ ਇਹਨਾਂ ਦੇ ਦਿਮਾਗ ਚੋਂ ਕਿਹੜਾ ਗੱਡੇ ਚਲੋ ਜਿਹੜੇ ਧਰਮ ਚ ਤਾਂ ਭਾਈ ਵਰਜਿਤ ਆ ਇਟਸ ਓਕੇ ਉਹਨਾਂ ਨੂੰ ਤਾਂ ਆਪਦਾ ਧਰਮ ਪੁਲਾਉਣਾ ਚਾਹੀਦਾ ਪਰ ਜਿੰਨਾ ਚ ਕੁਝ ਹੈ ਨਹੀਂਗਾ ਵੀ ਖਾ ਪੀ ਸਕਦੇ ਆ ਆਂਡਿਆਂ ਚ ਭਾਈ ਪ੍ਰੋਟੀਨ ਹੁੰਦਾ ਪਾਪ ਨਹੀਂ ਹੁੰ ਬੱਸ ਇਹ ਮੈਂ ਕਹਿ ਕੇ ਵੀ ਕੀ ਕਰੀਏ ਮੂਰੋਂ ਟੁੱਟ ਕੇ ਪਈ ਜਾਣਗੇ ਵੀ ਅਸੀਂ ਪ੍ਰੋਟੀਨ ਖਾਣ ਨੂੰ ਇੱਥੇ ਬੋਡੀ ਬਿਲਡਿੰਗ ਕਰਨੀ ਆ ਕੱਢਣੀਆਂ ਦਾ ਗਾਲਾਂ ਨੇ ਇਹਨਾਂ ਨੂੰ ਸਾਰੀ ਦਿਹਾੜੀ ਉਹ ਇਹਨਾਂ ਦੀ ਜੀਪ ਬਥੇਰੀ ਟੱਕੜੀ ਆ ਜੀਪ ਤੇ ਬਥੇਰੇ ਮਸਲੇ ਕਿੰਨੇ ਟੁੱਟ ਟੁੱਟ ਪਈ ਜਾਣਗੇ ਵੇ ਮੁੰਡਿਆ ਵੇ ਮੁੰਡਿਆ ਇੱਧਰ ਆ ਜਾ ਤੂੰ ਮੈਂ ਸਾੜ ਜਣੀਆਂ ਬੁੜੀਆਂ ਨੂੰ ਕਹਿਣਾ ਚੁੱਪ ਕਰਕੇ ਨਾ ਅੰਡੇ ਉੰਡੇ ਖਾਣੇ ਸ਼ੁਰੂ ਕਰ ਦਿਓ ਮੁੜ ਕੇ ਡੋਲੋਂ ਨਾਲ ਤਾਂ ਥੋੜੇ ਬਣੀ ਖੜੇ ਨੇ ਡੌਲੇ ਕਦੇ ਫਿਰ ਗੋਡੇ ਬਦਲਾ ਦੇ ਇਹਨਾਂ ਦੇ ਕਦੇ ਮੋਢੇ ਕਦੇ ਮੇਰੀ ਤਾਂ ਢੂਹੀ 빙ੀ ਹੋ ਗਈ ਕਦੇ ਸਿੱਧੀ ਹੋ ਗਈ ਆਹੀ ਕੁਝ ਹੋਣਾ ਨਹੀਂ ਤਾਂ 50 ਸਾਲ ਤੋਂ ਬਾਅਦ ਹਮਰ ਅਗਰ ਵਧੀਆ ਯਾਰ ਪਿੰਡ ਚ ਹਰੇਕ ਘਰੇ ਕੁਕੜੀਆਂ ਮੁਰਗੀਆਂ ਹੁੰਦੀਆਂ ਐ ਇਹ ਆਖੇ ਬਿੱਠਾਂ ਕਰਦੀਆਂ ਨੇ ਹੋਰ ਡੈਪਰ ਲਾਦੀਆਂ ਉਹਨਾਂ ਦੇ ਦਰਾਖਤ ਇਹ ਆਖੇ ਪੱਤੇ ਡੈਗਦੇ ਨੇ ਉਹ ਚੱਕ ਸੋ ਬੁੜੀਓ ਤੁਸੀਂ ਕਿਉਂ ਸਾਰੇ ਵਾਤਾਵਰਣ ਦਾ ਬਰਬਾਦੀ ਕਰਨ ਨੂੰ ਤੇ ਤੁਰੀਆਂ ਵੀ ਆ ਗੋਰੀਆਂ ਕੰਨੀ ਦੇਖ ਲਓ ਸਪ੍ਰਿੰਟਾਂ ਮਾਰਦੀਆਂ ਨੇ ਖਰਾਕਾਂ ਵੀ ਵਧੀਆ ਖਾਂਦੀਆਂ ਨੇ ਖਾਣਾ ਕੁਝ ਆਣੀ ਤੁਸੀਂ ਕਦੀ ਚਾਹ ਨਾ ਰੋਟੀ ਲਪੇੜਦੀ ਕਦੇ ਆਖੇ ਜੀ ਮੈਂ ਬੇਹੀ ਰੋਟੀ ਖਾਣੀਆ ਮੇਰੇ ਤਜਾਬ ਨਹੀਂ ਬਣ ਖਾਣਾ ਕੁਝ ਆਣੀ ਫੇਰ ਮਕਰੋਣਾ ਇੱਥੇ ਜੇ ਇਹਨਾਂ ਨੂੰ ਰਿਸ਼ਤੇਦਾਰੀ ਚ ਵੀ ਮਲਾਉਣ ਲੱਗੇ ਹਾਏ ਮੈਂ ਮੁੰਡੇ ਮੈਂ ਤਾਂ ਸਾਹ ਚੜ ਗਿਆ ਮੈਂ ਤਾਂ ਚੱਕਰ ਆਈ ਜਾਣਾ ਮੈਂ ਤਾਂ ਤੱਤੀ ਗਲ ਚੜ ਗਿਆ ਆਹੀ ਕੁਛ ਹੋਊਗਾ ਸੋ ਮੇਰੀ ਸਾਡੀਆਂ ਬੁੜੀਆਂ ਨੂੰ ਸਪੈਸੀਫਿਕ ਬੇਨਤੀ ਆ ਆਂਡੇ ਉਂਡੇ ਖਾਣੇ ਸ਼ੁਰੂ ਕਰੋ ਆਂਡੇ ਉਂਡੇ ਆਪਣੇ ਡਾਕਟਰ ਨਾਲ ਸਲਾਹ ਕਰਕੇ ਨਾ ਖਾਣੇ ਸ਼ੁਰੂ ਕਰੋ ਨਹੀਂ ਤਾਂ ਆਹੀ ਕੁਛ ਚੱਲੂ ਕਦੇ ਗੋਡੇ ਬਦਲ ਗਏ ਕਦੇ ਮੇਰੀ ਢੂਹੀ ਬਿੰਗੀ ਹੋਣ ਲੱਗੀ ਕਦੇ ਕੁੱਪ ਪੈ ਮੈਂ ਨਹੀਂ ਕਹਿੰਦਾ ਵੀ ਆਂਡੇ ਬਿਨਾ ਬੰਦਾ ਬਾਚੀ ਨਹੀਂ ਸਕਦਾ ਪਰ ਅੱਜ ਦੇ ਟਾਈਮ ਜੇ ਤੁਹਾਡਾ ਕਿਤੋਂ ਪ੍ਰੋਟੀਨ ਹੋਰ ਨਹੀਂ ਪੂਰਾ ਹੋ ਰਿਹਾ ਨਾ ਇਹ ਸ਼ੁਰੂ ਕਰ ਦੋ ਉਹੀ ਨਾ ਕਹੀ ਜਾ ਕਰੋ ਜੇ ਘਰੇ ਅੰਡਾ ਮੀਟ ਬਣਾ ਲਈਏ ਤੜਕਣੀ ਲੈ ਕੇ ਨਾਲੀ ਕੋਲੇ ਭੇਜ ਦੇਣੀਆਂ ਕਿ ਉੱਥ ਨਹੀਂ ਤਾਂ ਜੇ ਨਹੀਂ ਮੰਨਦੀਆਂ ਇਹ ਬੁੜੀਆਂ ਆ ਸਾਡੇ ਵਾਲੀਆਂ ਬੁੜੀਆਂ ਨੂੰ 3 ਸਾਲ ਹੋ ਗਏ ਸਲਾਹਾਂ ਕਰਦੀਆਂ ਨੂੰ ਮੁਰਗੀਆਂ ਦੀ ਵੀ ਜਨਰੇਸ਼ਨ ਚੇਂਜ ਹੋ ਗਈ ਹਜੇ ਵੀ ਅੰਡੇ ਸਲਾਹ ਹੀ ਕਰੀ ਜਾਂਦੀਆਂ ਜੇ ਇਹ ਬੁੜੀਆਂ ਅੰਡੇ ਨਹੀਂ ਖਾਣ ਲੱਗ ਜਾਂਦਾ ਤਾਂ ਬਿੱਲੜੋਂ ਮੈਂ ਤੁਹਾਨੂੰ ਕਹਾਂ ਇਕੱਠੇ ਹੋ ਜਾ ਚਾਹੇ ਬਾਹਰ ਹੋ ਚਾਹੇ ਉਧਰ ਹੋ ਇਹਨਾਂ ਨੂੰ ਖਬਰਦਾਰ ਕਰ ਦਿਓ ਵੀ ਜੇ ਨਾ ਖਾਦੇ ਦਵਾਈਆਂ ਗੋਡਿਆਂ ਮੋਡਿਆਂ ਦੀ ਦਵਾਈ ਜ ਨਹੀਂ ਦਿਵਾਉਣੀ ਖਰਾਕ ਹੀ ਸਹੀ ਕਰ ਲਓ ਦਵਾਈ ਦਾ ਚਲ ਫੇਰ ਐਂਡ ਤੇ ਸਾਨੂੰ ਹੀ ਦਿਵਾਉਣੀ ਪੈਂਦੀ ਆ ਕਿਉਂਕਿ ਮਾਂ ਪਿਓ ਤੋਂ ਜ਼ਰੂਰੀ ਕੁਝ ਦੁਨੀਆ ਤੇ ਹੈ ਹੀ ਨਹੀਂ ਇਹ ਨਾ ਮੈਂ ਅੰਦਰਲੇ ਦੂਜੇ ਗੁੱਬ ਘਬਾੜ ਚੋਂ ਬੋਲ ਰਿਹਾ ਹਾਂਗਾ ਵੀ ਤੁਸੀਂ ਸਾਨੂੰ ਬਹੁਤ ਜ਼ਰੂਰੀ ਹੋ ਅਸੀਂ ਕੰਮ ਵੀ ਕਰਨੇ ਹੁੰਦੇ ਨੇ ਹੁਣ ਤੁਹਾਡੇ ਵੱਲ ਵੀ ਥੋੜਾ ਵੀ ਧਿਆਨ ਰੱਖਣਾ ਹੁੰਦਾ ਤੁਸੀਂ ਮੰਨ ਤਾਂ ਲਿਆ ਕਰੋ ਸਾਡੀ ਗੱਲ ਸਾਰੀ ਦਿਹਾੜੀ ਚਤ ਚਾਈ ਢੜਕਦਾ ਰਹਿੰਦਾ ਖਾਣੀ ਖਾਦੇ ਹੋਣਗੇ ਖਾਣੀ ਨਹੀਂ 20 ਦਿਨ ਨਿਕਲਦੀਆਂ 20 ਦਿਨ ਬਾਅਦ ਇਹਨਾਂ ਦੀ ਕੋਈ ਨਾ ਕੋਈ ਦਵਾਈ ਨਵੀਂ ਬਦਲੋਣੀ ਪਏ ਕੋਈ ਲੋੜ ਨਹੀਂ ਜੀ ਇਹ ਚੀਜ਼ ਚੁੱਕ ਭਰਉਣ ਦੀ ਚੁੱਪ ਕਰਕੇ ਅੰਡੇ ਮੁੰਡੇ ਆਪਦੇ ਸ਼ੁਰੂ ਕਰ ਦੋ ਇੱਥੇ ਹੋ ਗਏ ਨੇ ਇਤਨੇ ਸੜੇ ਯਾਰ ਬੁੜੀਆਂ ਨੂੰ ਔਰ ਯਾਰ ਇਹ ਤੇ ਸ਼ਿਫਟਾਂ ਲਾ ਲਾ ਕੇ ਜਵਾਕਾਂ ਨੇ ਥੋੜੀਆਂ ਦਵਾਈਆਂ ਨਹੀਂ ਇਕੱਠਾ ਕਰਨੇ ਪਏ ਜਿੰਦਗੀ ਮਾਣਵਾ ਨਾ ਇੰਜੋਏ ਕਰੋ ਯਾਰ ਅੰਨ ਨੂੰ ਨਾ ਕੱਲਾ ਜੁਆਇ ਕਰੋ ਇੰਜੋਏ ਵਾ ਸੱਚ ਛੋਟਲੀ ਬਹੁਤ ਅੱਛਾ ਤਾਂ ਮੁੱਗੀਆਂ ਆ ਆਂਟੇ ਜਿੱਦਾਂ ਟੂ ਸਟਰੋਂਗ ਦਿੰਦੀਆਂ ਫਰੀ ਰੀਂਜ ਜੁਆ